ਭਾਊ, ਆਹ ਟਰੈਕਟਰ ਜਿਹੜਾ ਏ ਭਾਫ਼ ਨਾਲ ਚੱਲਣ ਵਾਲਾ, ਤੇ ਵੇਖ ਲਓ ਵੀ ਇਹਦਾ ਕੰਮ ਕਿੱਦਾਂ ਦਾ, ਕਿੰਨੀਆਂ ਹੱਲਾਂ ਇਹ ਖਿੱਚਣ ਡਿਆ। ਤੇ 100 ਸਾਲ ਪਹਿਲਾਂ ਗੋਰੇ ਏਦਾਂ ਵਾਹੀ ਕਰਦੇ ਸੀ। ਸਾਰਾ ਜਗਾਟਮੈਂਟ ਵੇਖਿਓ ਇਹਦਾ ਪਿੱਛੇ ਵੀ ਇੰਨਾ ਵਜ਼ਨ ਖਿੱਚਦਾ ਏ, ਬੱਲੇ ਬੱਲੇ। ਤੇ ਬੰਬੂ ਵੀ ਇਹਦਾ ਧੂੰਆਂ ਜਿਹੜਾ ਕੱਢਦਾ, ਉਹ ਵੀ ਤੇ ਅੱਤ ਈ ਕਰਾਈ ਜਾਂਦਾ ਨਾ। ਇਹ ਭਾਫ਼ ਵਾਲਾ ਟਰੈਕਟਰ ਆ ਤੇ ਹੱਲਾਂ ਪਿੱਛੇ ਇੰਨੀਆਂ ਪਾਈਆਂ, 44 ਆਂਹਦੇ ਪਾਈਆਂ। ਆਹ ਵੇਖਿਓ ਪਿੱਛੇ ਕੀ ਜਗਾਟ ਇਹਦਾ ਸਾਰਾ ਵੇਖਿਓ। 1905 ਦੇ ਵਿੱਚ ਏਦਾਂ ਚੱਲਦਾ ਸੀ, ਹੈਂ। ਜਿਹੜਾ ਬੰਦਾ ਅਗਾੜੀ ਇਹਨੂੰ ਚਲਾਉਂਦਾ, ਉਹਦਾ ਮੂੰਹ ਸਿਰ ਵੀ ਇਹ ਕਾਲਾ ਕਰ ਦਿੰਦਾ ਹੋਣਾ ਪੂਰਾ ਕਿ ਨਹੀਂ। ਆਹ ਵੇਖੀ ਜਾਇਓ, ਇੱਕ ਬੰਦਾ ਕੋਲਾ ਸੁੱਟੀ ਜਾਂਦਾ, ਦੇ ਤੇਰੇ ਨੱਪ ਕੇ ਕਿੱਲੀ। ਆਹ ਵੇਖੋ, ਚਾਰ ਪੰਜ ਬੰਦੇ ਤੇ ਇਹਨੂੰ ਚਲਾਉਣ ਵਾਲੇ ਚਾਹੀਦੇ ਆ ਨਾ, ਤੇ 15-20 ਪਿੱਛੇ ਖਲੋਤੇ ਆ, ਉਹ ਵੇਖਿਓ। ਬੱਲੇ ਬੱਲੇ, 300 ਹਾਰਸ ਪਾਵਰ ਜੇ। ਤੇ ਇਹਦੀਆਂ ਹੱਲਾਂ ਵੇਖੋ।